ਤੋ ਜੱਜ ਸਾਹਿਬ ਨੇ ਜੋ ਵੀ ਜ਼ਮਾਨਤ ਭਰਾ ਕੇ ਆਪਣੇ ਬਾਂਡ ਹੁੰਦਾ ਉਹ ਜ਼ਮਾਨਤ ਕਰਤੀ ਸੀ ਤੇ ਸਾਨੂੰ ਤਾਂ ਪਤਾ ਲੱਗਿਆਗਾ ਇੱਕ ਤੋਂ 2 ਵਜੇ ਦੇ ਵਿੱਚ ਵਿੱਚ ਇਹ ਜਦੋਂ ਜੇਲ੍ਹ ਅਸੀਂ ਵਕੀਲ ਸਾਹਿਬ ਨੂੰ ਲੈ ਕੇ ਗਏ ਉੱਥੇ ਜੇਲ੍ਹਾਂ ਨੇ ਇਨਫੋਰਮੇਸ਼ਨ ਦਿੱਤੀ ਹੈ ਸਾਨੂੰ ਕਿ ਬਾਈ ਨੂੰ ਉੱਥੋਂ 11 ਵਜੇ ਪ੍ਰੋਡਕਸ਼ਨ ਬਰਾਂਟਾਂ ਤੇ ਵੀ ਇੱਥੇ ਪਟਿਆਲੇ ਸਦਰ ਥਾਣੇ ਦੇ ਵਿੱਚ ਪਰਚਾ ਦਰਜ ਕਰਾਇਆਗਾ ਉਹ ਤੇ ਆ 379 ਬੀ ਤੇ ਆਹ ਤਾਂ ਨਵੇਂ ਨੇ 332 23 34 300 ਤੇ 506 343 اے آئی پی 77 ਇਹ ਤੁਹਾਨੂੰ ਦੇ ਦਾਂਗੇ ਇਹਦੀ ਆਪਣੀ ایف آئی آر ਦੀ ਕਾਪੀ ਤੇ ਲਾਈਨਾਂ ਦੀਆਂ ਨੇ ਤੇ ਤੁਹਾਨੂੰ ਪਤਾ ਹੀ ਹੈ ਕਿ ਹੁਣ ਇਹਦਾ ਇੱਕ ਤਰ੍ਹਾਂ ਦੀ ਪਰਸਨਲ ਦੁਸ਼ਮਣੀ ਕੱਢਣ ਵਾਲਾ ਕੰਮ ਹੋਇਆ ਪਿਆ ਠੀਕ ਹੈ ਜੀ ਇੱਕ ਪਰਚਾ ਕਰਾਤਾ ਸੀ ਇਹ ਕੈਸ ਸੋਨ ਚ ਗੱਲਾਂ ਆ ਰਹੀਆਂ ਨੇ ਕਿ ਕਿਸ ਨੇ ਕਸਰ ਰਹੀ ਜੁੜਿਆਣੀ ਜਿਹੜੀ ਹੁਣ ਸਰਕਾਰ ਹੋਰ ਕਢਾਉਣਾ ਚਾਹੁੰਦੀ ਹੈ ਇਹ ਕੋਈ ایف آئی آر ਦਾ ਪਤਾ ਲੱਗਿਆ ਕਿਸ ਨੇ ਕਰਾਈ ਹੈ ਕੀ ਕੋਈ ਇੱਥੇ ਬਾਬਾ ਦੀਪ ਸਿੰਘ ਨਗਰ ਦਾ ਰਹਿਣ ਵਾਲਾ ਜੀ ਕੋਈ ਇਹਦਾ ਨਾਮ ਆਸਖਦੇਵ ਸਿੰਘ ਕਦੋਂ ਹੋਈਏ ਸੁਖਦੇਵ ਸਿੰਘ ਇਹ ਹੈਦਾ ਐਫ ਆਈ ਆਰ ਹੈ 20 ਤਰੀਕ ਦੀ ਜੀ 20 ਤਰੀਕ ਦੀ ਕੱਤੀ ਸੀ ਐਫ ਆਈ ਆਰ ਇਸ ਇਸ ਮਹੀਨੇ ਦੀ ਹਾਂਜੀ ਹਾਂ ਮੇਰੇ ਇੱਕੋ ਮਿਲਦਾ ਐਫ ਆਈ ਆਰ ਇੱਕੋ ਦਿਨ ਦੋ ਐਫ ਆਈ ਆਰਾਂ ਕੱਤੀ ਕਿ ਕਾਰਨ ਕੀ ਪਤਾ ਲੱਗਿਆ ਇਸ ਐਫ ਆਈ ਆਰ ਦਾ ਕਾਰਨ ਤਾਂ ਕਹਿੰਦੇ ਇਹਨਾਂ ਕਹਿੰਦੇ ਲੁੱਟਖੋਰੀ ਜੀ ਤੁਹਾਨੂੰ ਲੱਗ ਰਿਹਾ ਹੈ ਕਿ ਕੋਈ ਲੁੱਟਖੋ ਵਾਲਾ ਕੋਈ ਇਹੋ ਜਿਹਾ ਕੋਈ ਸਿਸਟਮ ਕਰ ਸਕਦਾ ਭਾਨਾ ਸਿੱਧੂ ਜਦੋਂ ਲੋਕਾਂ ਨੂੰ ਵੀ ਇਹ ਸਵਾਲ ਕਰਨਾ ਚਾਹਣਾ ਹੈ ਕਿ ਸਾਡਾ ਜਿਹੜਾ ਸਿਸਟਮ ਹੈ ਅਸੀਂ ਚਲਾਉਂਦੇ ਆ ਸਾਡੀ ਅਸੀਂ ਪੰਜਾਬ ਦੇ ਪਹਿਲੇ ਨੰਬਰ ਦੇ ਯੂਟਿਊਬਰ ਆ ਜਦੋਂ ਪੰਜਾਬ ਦੇ ਲੋਕਾਂ ਨੂੰ ਯੂਟਿਊਬ ਬਾਰੇ ਨਹੀਂ ਪਤਾ ਸੀਗਾ ਹਰ ਇੱਕ ਯੂਥ ਤੁਸੀਂ ਜਿਹੜੇ ਜਿੰਨੇ ਵੀ ਯੂਟਿਊਬਰ ਨੇ ਪੰਜਾਬ ਦੇ ਵਿੱਚ ਜਿਹੜੇ ਪੰਜਾਬੀ ਵਿੱਚ ਕੰਟੈਂਟ ਬਣਾਉਂਦੇ ਨੇ ਤੁਸੀਂ ਉਹਨਾਂ ਨੂੰ ਆਨ ਰਿਕਾਰਡ ਜਾ ਕੇ ਪੁੱਛ ਵੀ ਸਕਦੇ ਹੋ ਕਿ ਤੁਹਾਨੂੰ ਯੂਟਿਊਬ ਤੇ ਚੈਨਲ ਬਣਾਉਣਾ ਵੀਡੀਓ ਪਾਉਣੀ ਆ ਇਨਕਮ ਕਿਵੇਂ ਆਉਂਦੀ ਹੈ ਕੀਨੇ ਸਿਖਾਇਆ ਸਾਡੀ YouTube ਮੋਨਟਾਈਜ਼ਾ ਸਾਡਾ Snapchat ਮੋਨਟਾਈਜ਼ਾ ਸਾਡਾ Instagram ਮੋਨਟਾਈਜ਼ਾ ਸਾਡੀ Facebook ਮੋਨਟਾਈਜ਼ਾ ਸਾਨੂੰ ਚਾਰੇ ਪਾਸੇ ਇਹਨਾਂ ਕਮਾਉਂਦੀ ਅਸੀਂ ਆਪਣੀ ਮਿਹਨਤ ਕਰਦੇ ਆਂ ਕੰਟੈਂਟ ਬਣਾਉਨੇ ਜੋ ਵੀ ਹੈ ਜੋ ਪਹਿਲਾਂ ਸਾਡੇ CM ਸਾਹਿਬ ਵੀ ਕਰਦੇ ਰਹੇ ਨੇ ਏਜੰਟਾਂ ਦੇ ਪੈਸੇ ਵਾਪਸ ਦਿਵਾਣਾ ਲੋਕਾਂ ਨੂੰ ਇਹ ਭਾਰੀ ਪੈ ਗਿਆ ਪਰ ਅਸੀਂ ਤੁ ਭਾਰੀ ਨਹੀਂ ਪੈ ਬਾਈ ਬੋਝ ਬਣ ਕੇ ਥੱਲੇ ਦਬ ਨਾ ਪਰ ਰਹੇ ਇੱਕ ਏਜੰਟਾਂ ਦੇ ਪੈਸੇ ਬਣਾਉਣੇ ਮੜਵਾਉਣੇ ਤੇ ਲੋਕਾਂ ਦੀ ਆਵਾਜ਼ ਉਠਾਉਣੀ ਸਾਡੀ ਫੈਮਿਲੀ ਨੂੰ ਤੇ ਸਾਨੂੰ ਤੇ ਬਾਈ ਨੂੰ ਏ ਮੰਨ ਲੋ ਕਿ ਸਾਡੇ ਉੱਤੇ ਵੱਡੇ ਪਹਾੜ ਦੀ ਤਰ੍ਹਾਂ ਸਾਨੂੰ نیچے ਕੋਝਲ ਰਹੀ ਇਸ ਦੌਰਾਨ ਜਦੋਂ ਤੋਂ ਹਿਰਾਸਤ ਦੇ ਵਿੱਚ ਪਰ ਅਸੀਂ ਤੋਂ ਕੋਈ ਤੁਹਾਡੀ ਗੱਲਬਾਤ ਨਹੀਂ ਪਰ ਅਸੀਂ ਤੋਂ ਇਹ ਨਾਲ ਕੋਈ ਦੱਸਿਆ ਕਿ ਕਿਵੇਂ ਪੁਲਿਸ ਟੀਮ ਕਰ ਲਈ ਕਿਹਦੇ ਦੇਖੋ ਜੋ ਲੁਧਿਆਣਾ ਦੇ ਸੀਗਾ ਲੁਧਿਆਣਾ ਦੇ ਜੋ ਕੋ ਸੋਇਆ ਉਹ ਸਾਰੀ ਮੀਡੀਆ ਦੇ ਵਿੱਚ ਆ ਜੀ ਗਿਆ ਉਹ ਪਤੀ ਹੈ ਸਾਰੇ ਚੈਨਲ ਉੱਤੇ ਕੀ ਕੁਝ ਹੋਇਆ ਤੇ ਹੁਣ ਪਟਿਆਲਾ ਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਸਵੇਰੇ 11 ਵਜੇ ਤੱਕ ਨੇ ਜੇਬ ਤੋਂ ਲੈ ਕੇ ਆਏ ਨੇ ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ ਉਡੀ ਵੇ ਮੈਨੂੰ ਕੁਛ ਪਤਾ ਲੱਗ ਪਾਇਆ ਕਿ ਹਲੇ ਪਟਿਆਲਾ ਦੇ ਵਿੱਚ ਕਿੱਥੇ ਰੱਖਿਆ ਗਿਆ ਕੀ ਗੱਲ ਹੋਈ ਹੈ ਕਿ ਵੀ ਜਿਹੜੀ ਪੁਲਿਸ ਲੈ ਕੇ ਆਈਏ ਕਿ ਦੇਖੋ ਮੈਂ ਸੁਣਿਆ ਹੈ ਜਿਹੜੇ ਇਹ ਬੰਦੇ ਮੇਰੇ 2-4 ਮਿੱਤਰ ਨੇ ਉਹ ਕਹਿੰਦੇ ਵੀ ਪਰਚਾ ਵੀ ਖੁੱਲਿਆ ਹੈ ਤੈਨੂੰ ਵੀ ਡਾਉਣਗੇ ਪੰਚਾਇਤ ਜਾਣੇ ਨੂੰ ਤੁਹਾਨੂੰ ਹੋਰ ਵੀ ਡਾਉਣਗੇ ਵਿੱਚ ਠੀਕ ਹੈ ਤੇ ਜੋ 2-4 ਬੰਦੇ ਸਾਡੇ ਗਏ ਆ ਮੈਂ ਪੰਚਾਇਤ ਗਈ ਆ ਸਾਡੀ ਪਿੰਡ ਦੀ ਉਹਨਾਂ ਨੇ ਪਹਿਲਾਂ ਸਦਰ ਚ ਪਤਾ ਕੀਤਾ ਉਹ ਕਹਿੰਦੇ ਸੀਆਈ ਲੈ ਕੇ ਸੀਆਈ ਪਤਾ ਕੀਤਾ ਕਹਿੰਦੇ ਸਦਰ ਚ ਲੈ ਗਏ ਆਹੀ ਉਹ ਉਹ ਤੇ ਫਿਰ ਸਦਰ ਚ ਗਏ ਉਹ ਕਹਿੰਦੇ ਜੀ ਪੁਨਰ ਸੇੜੀ ਚੌਕੀ ਤੇ ਲੈ ਗਏ ਕੁੱਛ ਮਾਮਲਾ ਸਮਝ ਨਹੀਂ ਆ ਰਿਹਾ ਭਾਈ ਹੁਣ ਗੱਲਬਾਤ ਹੋ ਪਈ ਤੁਹਾਡੀ ਕਿ ਕਿਸ ਕੀ ਕੁਛ ਕੱਟ ਕਰਨ ਜਾ ਰਹੇ ਨੇ ਜਾਂ ਕਿ 50 ਲੱਖਾਂ ਦਾ ਨਾ ਲਗਾਤਾਰ ਹੱਕ ਦੇ ਵਿੱਚ ਉਹ 29 ਤਰੀਕ ਦਾ ਕੱਟ ਸਾਡਾ ਰੱਖੀ ਹੋਇਆ ਜੀ ਬਾਕੀ ਉਹਦੋਂ ਪਹਿਲਾਂ ਵੀ ਜੋ ਵੀ ਜਥੇਬੰਦੀਆਂ ਵੀ ਸਾਡੇ ਨਾਲ ਨੇ ਪੰਜਾਬ ਆਪਣਾ ਸੰਯੁਕਤ ਮੋਰਚੇ ਵੱਲੋਂ ਵੀ ਮੀਟਿੰਗ ਹੋਈ ਸੀ ਰੋਪੜ ਉਹਨਾਂ ਨੇ ਵੀ ਸਾਨੂੰ ਭਰੋਸਾ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਆ ਅੱਜ 26 ਤਰੀਕ ਦਾ ਟਰੈਕਟਰ ਮਾਰਚ ਕਿਸੇ ਉਹਨਾਂ ਦੇ ਇੱਕ ਦੋ ਪ੍ਰੋਗਰਾਮ ਨੇ ਉਹਨਾਂ ਨੇ ਕਹਿ ਸੁਣ ਕੇ ਹੀ 29 ਤਰੀਕ ਦਾ ਮੱਲੋ ਪ੍ਰੋਗਰਾਮ ਰਖਾਇਆ ਸੀ ਵੱਡੀ ਕਾਲ ਦਿੱਤੀ ਸੀ ਇਨਸਾਫ ਪਸੰਦ ਲੋਕਾਂ ਨੂੰ ਸਾਰੀਆਂ ਜਥੇਬੰਦੀਆਂ ਨੂੰ ਜਿੰਨੇ ਵੀ ਲੋਕ ਨੇ ਉਹਨਾਂ ਨੇ ਉਹਨੂੰ ਕਾਲ ਦਿੱਤੀ ਸੀ ਕਿ ਤੁਸੀਂ ਆਓ ਕਿ ਆਪਾਂ ਵੱਧ ਤੋਂ ਵੱਧ ਇਕੱਠ ਇਕੱਠ ਕਰਕੇ ਇਹ ਸਰਕਾਰ ਦੇ ਜਿਹੜੇ ਇਹ ਨੀਤੀਆਂ ਦੇ ਉੱਤੇ ਰਹੀਆਂ ਇਹਨਾਂ ਨੂੰ ਨੱਥਪਾਈ ਕਿ ਸਿਆਸੀ ਬੰਦਿਆਂ ਨਾਲ ਦੀ ਗੱਲਬਾਤ ਨਹੀਂ ਹੋ ਰਹੀ ਪਾਲ ਸਿਆਸੀ ਬੰਦਿਆਂ ਨਾਲ ਕੀ ਗੱਲਬਾਤ ਕਰਨੀ ਬਜੀ ਸਿਆਸੀ ਬੰਦਿਆਂ ਦੇ ਵਿਰੋਧੀ ਧਿਰ ਦੇ ਨੇਤਾ ਨੇ ਫੋਨ ਕੀਤਾ ਹੋਵੇ ਕਿ ਅਸੀਂ ਤੁਹਾਡੇ ਨਾਲ ਖੜਦੇ ਕੋਈ ਹਰ ਕੋਈ ਹਮਾਇਤ ਕਰ ਰਿਹਾ ਨੇ ਤੁਹਾਡੀ ਵਿਰੋਧੀ ਧਿਰ ਦੇ ਨੇਤਾ ਦੇਖੋ ਜੀ ਮੇਰੀ ਗੱਲ ਕਿਸੇ ਨੇ ਨਹੀਂ ਕੋਈ ਆਨ ਰਿਕਾਰਡ ਬਾਕੀ ਚੱਲ ਸਭ ਰਹੇ ਨੇ ਕਿਉਂ ਦੇਖੋ ਜੀ ਵਿਰੋਧੀ ਧਿਰ ਦਾ ਨੇਤਾ ਹੋਵੇ ਤੇ ਸੱਤਾਧਰ ਦਾ ਨੇਤਾ ਹੋਵੇ ਦਿਲ ਹਰ ਇੱਕ ਦੇ ਕੋਲ ਹੈ ਦਿਲ ਹਰ ਇੱਕ ਦੇ ਕੋਲ ਹੈ ਦੇਖੋ ਜਿਹੜਾ ਵੀ ਬੰਦਾ ਹੁਣ ਤੁਸੀਂ ਵੀ ਆਏ ਹੋ ਬਾਈ ਜੀ ਤੁਸੀਂ ਕਨਸਾਨੀਤਾ ਦੇ ਨਾਂ ਤੇ ਆਇਆ ਜਿਹੜਾ ਵੀ ਜੇ ਤਾਂ ਬੰਦਾ ਉਹੀ ਬੱਚੜ ਖਾਣੇ ਦੇ ਉੱਤੇ ਕੇ ਦੇਖੋ ਉਹਦਾ ਤਾਂ ਕੁਝ ਆਪਾਂ ਕਹਿ ਨਹੀਂ ਸਕਦੇ ਪਰ ਦਿਲ ਤਾਂ ਹਰ ਇੱਕ ਕੋਲ ਹੈ ਚਾਹੇ ਸੱਤਾਧਰ ਨੇ ਠੀਕ ਹੈ ਨੇਤਾ ਨੇ ਤੇ ਇਹ ਵਿਰੋਧੀ ਧਿਰ ਦੇ ਨੇਤਾ ਨੇ ਜਿਹਦਾ ਦਿਲ ਮੱਚਣਾ ਉਹਦਾ ਮੱਚਦਾ ਹੀ ਹੈ ਜੇ ਕਈ ਉਲਟ ਜਿਹੜੇ ਵਿਰੋਧੀ ਧਿਰ ਵਾਲੇ ਨੇ ਉਹ ਵੀ ਲੱਗ ਰਹੇ ਨੇ। ਇਹ ਲੱਗਦਾ ਸਰਕਾਰ ਨਹੀਂ ਵੀ ਪਦਰ ਤੇ ਆ ਗਈ ਪੁੱਜਾ ਦਾ। ਨਹੀਂ ਵੀ ਪਦਰ ਤੇ ਕੀ ਬਾਈ ਜੀ ਮੈਨੂੰ ਇਹ ਲੱਗਦਾ ਵੀ ਜਮੀਂ ਥੱਲੇ ਡੇਗੀ ਸਰਕਾਰ ਦਾ। ਸਰਕਾਰ ਇਹਨਾਂ ਤਾਂ ਇਹ ਸੋਚ ਲੋ ਕਿ ਇੱਕ ਮੈਂ ਕਹਿੰਨਾ ਕੋਈ ਆ ਸਰਪੰਚ ਸਾਹਿਬ ਖੜੇ ਨੇ ਸਾਡੇ ਪਿੰਡ ਦੇ। ਮੈਂ ਕਹਿੰਨਾ ਜਿੰਨੂੰ ਆਪਾਂ ਪਿੰਡ ਚ ਸੌ ਲੜਾਈਆਂ ਪੜ੍ਹੀਆਂ ਜਾਂਦੇ ਕੁਝ ਵੀ ਹੋ ਜਾਂਦਾ। ਇੱਥੇ ਤੱਕ ਤਾਂ ਸਰਪੰਚ ਵੀ ਨਹੀਂ ਗਿਰਦਾ ਜੀ ਤੁਸੀਂ ਇਹ ਹਿਸਾਬ ਲਾ ਲੋ ਕਿ सीएम ਸਾਊਥ ਦਾ ਲੈਬਲ ਹੀ ਬਹੁਤ ਹੋਣੇ ਲੇਟਸਟ ਇਨਫੋਰਮੇਸ਼ਨ ਕੀ ਹੈ ਦੋ ਦਿਨ ਦਾ ਰਿਮਾਂਡ ਕੀਤਾ ਜਾ ਰਿਹਾ ਦੋ ਦਿਨ ਦਾ ਰਿਮਾਂਡ ਤੱਕ ਕੀ ਕੀ ਕਾਰਵਾਈ ਕਰੂਗਾ ਮੈਨੂੰ ਕਿਹੜੇ ਤਰੀਕ ਤੱਕ ਆ ਜੀ ਮੈਨੂੰ ਦੋ ਦਿਨ ਬਾਰੇ ਨਹੀਂ ਬਿਲਕੁਲ ਕੁਝ ਪਤਾ ਦੇਖੋ 29 ਤਰੀਕ ਤੱਕ ਮੇਰੇ ਸਾਹਮਣੇ ਮੈਨੂੰ ਜਿੱਥੇ ਤੱਕ ਪਤਾ ਲੱਗਿਆ ਸਾਡੇ ਵਕੀਲ ਸਾਹਿਬ ਨੇ ਦੱਸਿਆ ਕਿ 29 ਤਰੀਕ ਰਿਮਾਂਡ ਹੈ ਠੀਕ ਠੀਕ ਹੈ ਠੀਕ ਹੈ ਧੰਨਵਾਦ ਸਰਪੰਚ